ਮੀਟਿੰਗ 5 ਦੇ ਉੱਥੇ ਗੱਡੀ ਆਈ ਸੀਗੀ, ਜਿਸ ਕਾਰਨ ਉੱਥੇ ਜਿਵੇਂ ਸੀਵਰੇਜ ਦੀ ਸਫਾਈ ਚੱਲ ਰਹੀ ਸੀ, ਇੱਕ ਹੋਰ ਪਾਰਟੀ ਵੀ ਉੱਥੇ ਮੌਕੇ ਦੇ ਉੱਤੇ ਆਈ, ਜਿਹਦਾ ਪਰ ਆਪਸ ਵਿੱਚ ਉਹਨਾਂ ਦੀ ਫੋਟੋ ਖਿਚਾਉਣ ਦੇ ਵਿੱਚ ਝਗੜਾ ਹੋ ਗਿਆ ਤੇ ਜਿਹਦੇ ਵਿੱਚ ਫਿਰ ਉੱਥੇ ਜਿਹੜਾ ਆ ਗੋਲੀ ਚੱਲੀ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਓਸੀਡੀ ਦੇ ਐਸਐਚਓ ਕੈਂਟ ਔਰ ਏਸੀਪੀ ਕਮਲਪ੍ਰੀਤ ਜਿਹੜੇ, ਉਹਨਾਂ ਨੇ ਜਿਹੜਾ ਮੌਕੇ ਦੇ ਉੱਤੇ ਹੀ ਇਮੀਡੀਏਟਲੀ ਜਾ ਕੇ ਔਰ ਜਿਸ ਬੰਦੇ ਨੇ ਗੋਲੀ ਚਲਾਈ ਆ, ਉਹਨੂੰ ਅਸੀਂ ਅਰੈਸਟ ਕਰ ਲਿਆ ਔਰ ਉਹਦਾ ਵੈਪਨ ਵੀ ਲੈ ਲਿਆ, ਬਰਾਮਦ ਕਰ ਲਿਆ। ਔਰ ਇਹ ਉਹਦਾ ਲਾਇਸੈਂਸੀ ਵੈਪਨ ਸੀਗਾ। ਔਰ ਉਹ ਇੱਥੇ ਦੋ ਫਾਇਰ ਕੀਤੇ ਗਏ ਆ, ਜਿਹੜਾ ਇੱਕ ਫਾਇਰ ਤੇ ਹਵਾਈ ਫਾਇਰ ਸੀ, ਦੂਜਾ ਫਾਇਰ ਜਿਹੜਾ ਆ ਉਹ ਇਹਨਾਂ ਨੇ ਥੱਲੇ ਮਾਰਿਆ ਔਰ ਜਿਹਦੇ ਨਾਲ ਉਸ ਬੰਦੇ ਦੇ ਜਿਹੜੇ ਨੌ ਦੇ ਲਾਗੇ ਸੱਟ ਲੱਗੀ ਹੈ ਔਰ ਉਹ ਬੰਦਾ ਠੀਕ ਆ, ਉਹਦੀ ਹਾਲਤ ਠੀਕ ਆ ਔਰ ਬੰਦਾ ਅਸੀਂ ਜਿਹੜਾ ਅਰੈਸਟ ਕਰ ਲਿਆ। ਇਹ ਜਿਹੜਾ ਬੰਦਾ ਫੜਿਆ ਜੀ, ਇਹ ਹੈਗਾ ਜੀ ਹਰਪ੍ਰੀਤ ਏਲੀਅਸ ਹਰਮਨ।
ਅੱਜ ਜਿਹੜੀ ਅੱਜ ਸੇਵਾ ਮਿਲੀ ਹੈ ਸੈਂਟਰਲ।
ਸਭ ਤੋਂ ਪਹਿਲਾਂ ਅੱਜ ਜੋ ਸੇਵਾ ਮਿਲੀ ਆ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ, ਸ਼ੁਕਰਾਨਾ ਕਰਦੇ ਹਾਂ। ਇੱਕ ਬਹਿਲ ਸਾਹਿਬ ਨੂੰ ਹਲਕਾ ਸੈਂਟਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੇ, ਅਨਿਲ ਜੋਸ਼ੀ ਨੇ, ਸਾਰੀ ਸ਼੍ਰੋਮਣੀ ਅਕਾਲੀ ਦਲ ਨੇ ਬਹਿਲ ਸਾਹਿਬ ਤੇ ਬਹੁਤ ਭਰੋਸਾ ਜਤਾਇਆ ਹੈ। ਇਹਨਾਂ ਨੂੰ ਹਲਕੇ ਦੀ ਵਾਗਡੋਰ ਸਾਂਭਣ ਦਾ ਸਮਾਂ ਦਿੱਤਾ ਹੈ। ਸਾਨੂੰ ਵਿਸ਼ਵਾਸ ਆ ਬਹਿਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਹਲਕੇ ਦੇ ਵਿੱਚੋਂ ਬਹੁਤ ਵਧੀਆ ਲੀਡ ਨਾਲ ਜੋਸ਼ੀ ਨੂੰ ਜਿਤਾਉਣਗੇ, ਜਿਹਦੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਤਾਕਤ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਹੋਰ ਤਕੜੀ ਹੋਊਗੀ। ਬਹੁਤ ਨੇਕ ਤੇ ਇਮਾਨਦਾਰ ਆਦਮੀ ਆ। ਸਾਨੂੰ ਸਾਰਿਆਂ ਨੂੰ, ਅਸੀਂ ਵੀ ਇਹਨਾਂ ਦਾ ਸਾਥ ਬਿਲਕੁਲ ਬਹਿਲ ਸਾਹਿਬ ਦਾ, ਜਿੱਥੇ ਵੀ ਸਾਨੂੰ ਫੋਨ ਕਰਨਗੇ, ਸੱਦਣਗੇ, ਉੱਥੇ ਜਾਵਾਂਗੇ। ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਉਂਕਿ ਜਿਹੜੀ ਉਹ ਸਾਡੀਆਂ ਉਹ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਕੱਢ ਕੇ ਅਨਿਲ ਜੋਸ਼ੀ ਨੂੰ ਬਹੁਤ ਵੱਡੀ ਲੀਡ ਨਾਲ ਅੰਮ੍ਰਿਤਸਰ ਚੋਂ ਜਿਤਾਵਾਂਗੇ।
ਇਹ ਪ੍ਰਧਾਨ ਜੀ, ਜਿਹੜੀ ਪੰਜਾਬ 'ਚ ਯਾਤਰਾ ਕੀਤੀ ਗਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿੰਨਾ ਹੁੰਗਾਰਾ ਮਿਲ ਰਿਹਾ? ਤੁਸੀਂ ਵੀ ਨਾਲ ਰਹੇ ਹੋ।
ਜਿਹੜੀ ਯਾਤਰਾ ਕੀਤੀ ਗਈ ਹੈ ਜੀ, ਉਹ 'ਚ ਬਹੁਤ ਹੀ ਜ਼ਿਆਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹੁੰਗਾਰਾ ਮਿਲਿਆ। ਲੋਕਾਂ ਦਾ ਉਤਸ਼ਾਹ ਜਿਹੜਾ ਸੀ ਬਹੁਤ ਹੀ ਵੇਖਣ ਨੂੰ ਮਿਲਿਆ। ਲੋਕ ਹਵੀਰਾਂ ਘੱਤ ਕੇ ਸੰਗਤਾਂ ਨੇ ਬਾਦਲ ਸਾਹਿਬ ਦਾ ਸ਼ੁਕਰਾਨਾ ਕੀਤਾ, ਮਿਲਦੇ ਰਹੇ ਨੇ ਉਹਨਾਂ ਨੂੰ। ਲੋਕਾਂ ਦੇ ਮਨ ਦੇ ਵਿੱਚ ਬਹੁਤ ਹੀ ਉਤਸ਼ਾਹ ਸੀ ਜੀ। ਉੱਥੇ ਥਾਂ ਥਾਂ 'ਤੇ ਰੁਕ ਕੇ ਫੁੱਲਾਂ ਦੇ ਫੁੱਲ ਸੁੱਟੇ ਗਏ। ਬਹੁਤ ਹੀ ਉਹਨਾਂ ਦੇ ਲੋਕਾਂ ਦਾ ਮਨ 'ਚ ਚਾਅ ਸੀ, ਬਹੁਤ ਖੁਸ਼ੀ ਕੀਤੀ ਗਈ ਜੀ ਉਹ 'ਚ।
ਲੱਗਦਾ ਕਿ ਲੋਕ ਆਪਣੀਆਂ ਮੁੱਢਲੀਆਂ ਮੁਸ਼ਕਲਾਂ ਦੱਸ ਰਹੇ ਨੇ ਜੋ ਸਰਕਾਰਾਂ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਲੋਕਾਂ ਨੂੰ।
ਵਾਅਦੇ ਜਿਹੜੇ 5 ਸਾਲ ਪਹਿਲਾਂ ਕਾਂਗਰਸ ਸਰਕਾਰ ਆਈ ਆ, ਜਿਨ੍ਹਾਂ ਨੇ ਜੋ ਵੀ ਵਾਅਦੇ ਕੀਤੇ ਉਹ ਇੱਕ ਵੀ ਪੂਰਾ ਨਹੀਂ ਕਰ ਸਕੇ। ਉਹਨਾਂ ਦੇ ਵਿੱਚ ਜੋ ਅੱਗੇ ਬਹਿਲ ਸਾਹਿਬ ਨੇ ਵੀ ਦੱਸਿਆ ਵੀ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਨਸ਼ਾ ਬੰਦ ਕਰਨ ਦੀ ਗੱਲ ਕੀਤੀ, ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ, ਸਾਰੇ ਹੀ ਉਹ ਵਾਅਦੇ ਉਹਨਾਂ ਦੇ ਬਿਲਕੁਲ ਝੂਠੇ ਪਾਏ ਗਏ, ਜਿਹਦੇ 'ਚੋਂ ਇੱਕ ਵੀ ਵਾਅਦਾ ਆਪਣਾ ਪੂਰਾ ਨਹੀਂ ਕਰ ਸਕੀ। ਉਦੋਂ ਬਾਅਦ ਜੋ ਝਾੜੂ ਦੀ ਸਰਕਾਰ ਆਈ ਆ, ਜਿਹੜਾ ਬਹੁਤ ਹੀ ਝੂਠ ਦਾ ਪਲੰਦਾ ਲੈ ਕੇ ਆਈ ਆ, ਜਿਹਦੇ ਵਿੱਚ ਉਹਨਾਂ ਕੋਲ ਇੱਕ ਵੀ ਵਾਅਦਾ ਨਹੀਂ ਪੂਰਾ ਆਇਆ, ਨਾ ਕੋਈ ਉਹਨਾਂ ਦਾ ਲੈਂਡ ਆਰਡਰ। ਤੁਸੀਂ ਵੇਖ ਰਹੇ ਹੋ ਥਾਂ ਥਾਂ ਦੇ ਉੱਤੇ ਸਿਗਨੇਚਰ ਜਿਹੜੇ ਸਨੈਚ ਕਰਨ ਵਾਲੇ ਨੇ, ਲੁੱਟਾਂ ਖੋਹਾਂ ਕਰ ਰਹੇ ਨੇ। ਬਹੁਤ ਹੀ ਲੋਕਾਂ ਦੇ ਮਨ ਦੇ ਵਿੱਚ ਸਹਿਮ ਆ। ਵਾਰਦਾਤਾਂ ਰਾਤ ਦਿਨ ਹੋ ਰਹੀਆਂ ਨੇ। ਲੈਂਡ ਆਰਡਰ ਜਿਹੜਾ ਬਹੁਤ ਹੀ ਮਾੜਾ ਹੈ। ਇਹਦੇ ਉੱਤੇ ਪਾਰਟੀ ਦਾ ਮਾਨ ਸਾਹਿਬ ਬਾਹਰ ਜਾ ਕੇ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਉੱਥੇ ਪ੍ਰਚਾਰ ਕਰ ਰਹੇ ਨੇ, ਇੱਥੇ ਤੁਹਾਨੂੰ ਆਪਣੇ ਸੂਬੇ ਦੀ ਕੋਈ ਵੀ ਫਿਕਰ ਨਹੀਂ ਆ।
ਹੈ ਸੈਂਟਰ ਦਾ ਸਾਰਾ ਉਹ ਵਿੱਚ ਬੈਠਾ।
ਉੱਪਰ ਕਰ ਥੋੜਾ ਥੋੜਾ ਜਿਹਾ ਉੱਪਰ, ਥੋੜਾ ਜਿਹਾ।
ਹਾਂਜੀ ਬਹਿਲ ਸਾਹਿਬ, ਕੀ ਕਹਿਣਾ ਚਾਹੋਗੇ? ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਇੰਚਾਰਜ ਲਾਇਆ ਗਿਆ ਹਲਕਾ ਸੈਂਟਰਲ ਦਾ, ਬੜੀ ਵੱਡੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਗਈ ਹੈ।
ਸਭ ਤੋਂ ਪਹਿਲਾਂ ਤੇ ਮੈਂ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ ਤੇ ਮੈਨੂੰ ਅੱਜ ਹਲਕਾ ਸੈਂਟਰ ਦਾ ਨਿਯੁਕਤ ਕੀਤਾ ਔਰ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਮਾਝੇ ਦਾ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ, ਸਾਡੇ ਲੋਕ ਸਭਾ ਹਲਕੇ ਦੇ ਉਮੀਦਵਾਰ ਸ੍ਰੀ ਅਨਿਲ ਜੋਸ਼ੀ ਜੀ, ਅੰਮ੍ਰਿਤਸਰ ਸ਼ਹਿਰੀ ਦੇ ਪ੍ਰਧਾਨ ਸਰਜੀਤ ਸਿੰਘ ਜੀ ਪਹਿਲਵਾਨ ਸਾਹਿਬ, ਐਸਜੀਪੀਸੀ ਦੇ ਮੈਂਬਰ ਖਾਪੜਖੇੜੀ ਸਾਹਿਬ, ਦਲਰਾਜ ਵਡਾਲੀ ਜੀ ਔਰ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਵੀ ਮੇਰੇ ਤੇ ਭਰੋਸਾ ਜਤਾਇਆ ਹੈ ਔਰ ਮੈਨੂੰ ਸੈਂਟਰ ਹਲਕੇ ਦਾ ਇੰਚਾਰਜ ਬਣਾਇਆ। ਮੈਂ ਸਮੁੱਚੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਆਪਣੇ ਮਨ ਦੇ ਨਾਲ ਸੇਵਾ ਕਰਾਂਗਾ ਔਰ ਇੱਕ ਮਿਹਨਤ ਕਰਕੇ ਤਗੜੀ ਲੀਡ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ੍ਰੀ ਅਨਿਲ ਜੋਸ਼ੀ ਜੀ ਨੂੰ ਦਵਾਵਾਂਗਾ। ਔਰ ਸਾਡੇ ਬੜੇ ਤਗੜੇ ਇੱਥੇ ਅਕਾਲੀ ਦਲ ਦੇ ਜੁਝਾਰੂ ਵਰਕਰ ਸਾਹਿਬਾਨ ਬੈਠੇ ਆ ਔਰ ਮੇਰੇ ਤੇ ਪਾਰਟੀ ਨੇ ਜੋ ਵਿਸ਼ਵਾਸ ਕੀਤਾ ਤੇ ਮੈਂ ਸਮੁੱਚੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਮੇਰੇ ਨਾਲ ਸਾਰਾ ਆੜ੍ਹਤੀ ਵਰਗ, ਜਿਹਦੇ ਵਿੱਚ ਮੈਨੂੰ ਆੜ੍ਹਤੀਆਂ ਨੇ ਜ਼ਿਲ੍ਹਾ ਪ੍ਰੈਜ਼ੀਡੈਂਟ ਬਣਾਇਆ, ਸਮੁੱਚਾ ਆੜ੍ਹਤੀ ਵਰਗ ਵੀ ਚੱਲੇਗਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਬੜਾ ਮੈਨੂੰ ਪਤਾ ਵੀ ਬਲ ਮਿਲੇਗਾ। ਪਰ ਮੈਂ ਆਪਣੀ ਜੋ ਪਾਰਟੀ ਦੀ ਹਾਈ ਕਮਾਂਡ ਨੇ ਮੈਨੂੰ ਸੈਂਟਰਲ ਹਲਕੇ ਦੀ ਸੇਵਾ ਦਿੱਤੀ ਆ, ਮੈਂ ਆਪਣੇ ਮਨ ਤਨ ਦੇ ਨਾਲ ਸੇਵਾ ਕਰਾਂਗਾ ਔਰ ਪਾਰਟੀ ਨੂੰ ਚੜ੍ਹਦੀ ਕਲਾ 'ਚ ਖੜਾਂਗਾ।
ਮੁੱਖ ਮੁੱਦੇ ਕੀ ਲੈ ਕੇ ਜਨਤਾ ਦੀ ਕਚਹਿਰੀ ਜਾ ਰਹੇ ਹੋ, ਕਿਉਂਕਿ 2 ਸਾਲ ਹੋ ਚੁੱਕੇ ਹੈ ਆਮ ਆਦਮੀ ਪਾਰਟੀ ਦੇ ਨੂੰ ਬੜਾ ਵੱਡਾ ਫਤਵਾ ਜਿਹੜਾ ਹੈ ਉਹ ਲੋਕਾਂ ਨੇ ਦਿੱਤਾ।
ਨਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਆ, ਸਾਰਿਆਂ ਨੂੰ ਪਤਾ ਵੀ ਝੂਠੇ ਵਾਅਦੇ ਕੀਤੇ, ਘਰ ਘਰ ਨੌਕਰੀ, ਕਰਜ਼ਾ ਮਾਫੀ, ਵੀ ਤੁਸੀਂ ਜਿਹੜਾ ਕੈਪਟਨ ਨੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ, ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ ਵੀ ਕੈਪਟਨ ਸਾਹਿਬ ਸਹੁੰ ਖਾਧੀ ਆ, ਇਹ ਪੂਰਾ ਕਰਨਗੇ, ਪਰ ਉੱਤੇ ਕਾਂਗਰਸ ਪਾਰਟੀ ਭੱਜ ਗਈ ਔਰ ਲੋਕਾਂ ਨੇ ਫਿਰ ਝੂਠ ਦਾ ਪ੍ਰਚਾਰ ਜਿਹੜਾ ਆਮ ਪਾਰਟੀ ਨੇ ਕੀਤਾ ਵੀ ਅਸੀਂ 1 ਮਿੰਟ ਦੇ ਵਿੱਚ, ਹਫ਼ਤੇ ਦੇ ਵਿੱਚ ਨਸ਼ਾ ਜਿਹੜਾ ਖਤਮ ਕਰ ਦਿਆਂਗੇ, ਉਹ ਨਸ਼ਾ ਤੁਹਾਡੇ ਸਾਹਮਣੇ ਵੀ ਦੂਣਾ ਹੋ ਗਿਆ।
ਅੱਛਾ, ਗੁਟਕਾ ਸਾਹਿਬ।
ਰੋਜ਼ਗਾਰ ਦੇਵਾਂਗੇ, ਘਰ ਘਰ ਹਰ ਨੌਕਰੀ ਦੇਵਾਂਗੇ ਔਰ ਨਾਲ ਲੇਡੀਜ਼ ਨੂੰ ਘਰ ਜਿਹੜੀ ਰਸੋਈ ਸਾਂਭਦੀ ਉਹਨੂੰ 1000 ਰੁਪਈਆ ਦੇਵਾਂਗੇ। ਉਹ ਸਾਰਿਆਂ ਹੀ ਵਾਅਦਿਆਂ ਤੋਂ ਮੁੱਕਰੀ। ਅੱਜ ਕੀ ਹਾਲ ਹੋ ਗਿਆ ਪੰਜਾਬ ਦੇ ਵਿੱਚ ਵੇਖ ਲਓ, ਲਾਅ ਆਰਡਰ ਵੇਖ ਲਓ ਵੀ ਤੁਸੀਂ ਸ਼ਹਿਰ ਅੰਮ੍ਰਿਤਸਰ 'ਚ ਵਾਰਦਾਤਾਂ ਵੇਖੋ ਕਿੰਨੀਆਂ ਵੱਧ ਗਈਆਂ,
ਲਾਅ ਐਂਡ ਆਰਡਰ ਦੀ ਹਾਲਤ।
ਡੇਲੀ
ਲੋਕੀ ਸਹਿਮੇ ਪਏ ਆ। ਲੋਕਾਂ ਨੇ ਇੱਕ ਇਹਨਾਂ ਤੇ ਭਰੋਸਾ ਜਤਾਇਆ ਸੀ, ਪਰ ਭਰੋਸਾ ਜਿਹੜਾ ਟੁੱਟ ਗਿਆ। ਲੋਕ ਹੁਣ ਇਹਨਾਂ ਨੂੰ ਨਹੀਂ ਚਾਹੁੰਦੇ। ਇਹ ਤੁਹਾਨੂੰ ਪਤਾ ਲੱਗ ਜੂ ਇਸ ਰਿਜ਼ਲਟ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਕਿੱਡੀ ਲੀਡ ਦੇ ਨਾਲ ਜਿੱਤਦਾ ਔਰ ਵੱਡੇ ਮਾਰਜਨ ਨਾਲ ਸੀਟ ਜਿੱਤੇਗੀ।
ਮੂੰਹ ਨਹੀਂ ਲਾਉਣਗੇ।
ਅਨਿਲ ਜੋਸ਼ੀ ਜੀ ਮੈਂਬਰ ਪਾਰਲੀਮੈਂਟ ਇੱਥੋਂ ਬਣਨਗੇ।